ਉਧਰ ਮੈਂ ਇੱਕ ਇੱਕ ਸੂਟ ਦੇ ਕੇ ਆਉਣਾ ਤੇ ਰੁਪਈਆ ਸੌ ਦੇ ਦੇਣਾ।
ਤਦ ਹੀ ਕਰਦੇ ਜੇ ਕੰਮ?
ਹਾਂ।
ਤਦ ਹੀ ਕੰਮ ਕਰਦੇ?
ਮੈਂ ਕੰਮ ਤੇ ਇੱਥੇ ਕਰਦਾ ਰਿਹਾ ਕੰਮ, ਤੇ ਬੜਾ ਚਿਰ ਮੈਂ ਕੰਮ ਕੀਤਾ ਤੇ
ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਇੱਥੇ ਪੁਟਾਈ ਦਾ ਕੰਮ ਸ਼ੁਰੂ ਹੋ ਗਿਆ। ਜਿਹੜੀਆਂ ਪੁਰਾਣੀਆਂ ਟਾਈਲਾਂ ਸੀ ਨਾ, ਉਹ ਲਾਹ ਦਿੱਤੀਆਂ ਆਪਾਂ। ਤੇ ਇੱਥੇ ਲੱਗੇ ਹੋਏ ਸੀ ਬਾਪੂ ਜੀ ਦਿਹਾੜੀ ਤੇ, ਤੇ ਜਿੰਨਾ ਕੁ ਉਹਨਾਂ ਕੋਲ ਹੁੰਦਾ ਸੀ ਉਹਨਾਂ ਨੇ ਕੀਤਾ ਅੱਧੀ ਦਿਹਾੜੀ। ਆਹ ਵੇਖੋ ਜੀ ਟਾਇਲ, ਉਹਨੂੰ ਬਜ਼ੁਰਗ ਨੂੰ ਲਾਇਆ ਸੀ ਨਾ, ਸਿਰਫ ਇੰਨੀ ਟੁੱਟੀ ਉਹਨਾਂ ਕੋਲ ਤੇ ਉਹ ਚਲ ਗਏ। ਮਤਲਬ ਇਹਨਾਂ ਨੇ ਤੇ ਵੈਸੇ ਲਿਆਂਦਾ ਸੀ ਵੀ ਚੱਲ ਨਾ ਚੱਲ ਪੈਸੇ ਬਣ ਜਾਣਗੇ ਉਹਨਾਂ ਦੇ, ਹਨਾ, ਕਿ ਜਵਾਨ ਜਹਾਨ ਨੂੰ ਨਹੀਂ ਲਿਆਂਦਾ, ਹਨਾ। ਤੇ ਉਹ ਬਸ ਇੰਨਾ ਹੀ ਕਰਕੇ ਚਲ ਗਏ। ਤੇ ਇਹ ਟਾਇਲ ਵਾਲਾ ਕਹਿੰਦਾ ਸੀ ਕਿ ਸ਼ਾਮੀ ਮੈਂ ਲਾ ਦਾਂਗਾ ਟਾਇਲ, ਤੇ ਇਹ ਲੱਥੂਗੀ ਤੇ ਫੇਰ ਹੀ ਲੱਗੂਗੀ। ਹੁਣ ਕਿਸੇ ਨੂੰ ਕਿਹਾ ਵਾ, ਹੁਣ ਵੇਖੋ ਉਹ ਆਏਗਾ ਫੇਰ ਲਾਏਗਾ, ਨਹੀਂ ਤੇ ਇਹ ਕੰਮ ਜਿਹੜਾ ਲਮਕ ਹੀ ਗਿਆ ਵਾ। ਬਹੁਤ ਹੀ ਨਾ ਖਲਾਰਾ ਪੈ ਗਿਆ। ਆਹ ਵੇਖੋ ਸਾਰਾ ਮਲਬਾ ਜਿਹੜਾ ਹੁਣ ਫਿਰ ਬਾਹਰ ਕੱਢਣਾ ਵਾ, ਉਹ ਵੀ ਟਾਇਲ ਤੋੜਨੀ ਆ ਸਾਰੀ, ਤੇ ਫੇਰ ਕੁਛ ਹੋਊਗਾ। ਤੇ ਇਦਾਂ ਤੇ ਕੋਈ ਸਫਾਈ ਨਹੀਂ ਹੈਗੀ, ਮੈਨੂੰ ਤੇ ਕਾਹਲੀ ਪਈ ਜਾਂਦੀ ਆ। ਇੱਕ ਪਾਸੇ ਹੋ ਗਿਆ ਵਾ ਤੇ ਇੱਕ ਪਾਸੇ ਫੇਰ ਲਮਕ ਗਿਆ ਕੰਮ। ਤੇ ਇਹ ਵੇਖੋ ਹੁਣ ਕਦੋਂ ਤੱਕ ਹੁੰਦਾ ਹਨਾ। ਟਾਇਲ ਵਗੈਰਾ ਜਿਹੜੀ ਉਹ ਆ ਜਾਣੀ ਅੱਜ, ਤੇ ਉਹ ਕਹਿੰਦਾ ਸੀ ਮੈਂ ਰਾਤ ਰਾਤ ਜਿਹੜੇ ਉਹ ਲਾ ਦਾਂਗਾ। ਤੇ ਇਹ ਵੇਖੋ ਹੁਣ ਕੀ ਬਣਦਾ ਇਹਦਾ। ਹੁਣੇ ਮੈਂ ਨਮਿਸ਼ ਦੀ ਨਾ ਯੂਨੀਫਾਰਮ ਧੋ ਕੇ ਹਟੀ ਆ। ਮੈਂ ਨਾ ਆਂਟੀ ਨੂੰ ਉਡੀਕਦੀ ਰਹਿ ਗਈ ਤੇ ਉਹ ਅੱਜ ਆਏ ਨਹੀਂ, ਤੇ ਮੈਨੂੰ ਆਪ ਹੀ ਧੋਣੀ ਪਈ। ਫਿਰ ਮੈਂ ਮਸਾਂ ਹੀ ਧੋਤੀ ਅੱਜ। ਹੁਣ ਤੇ ਨਮਿਸ਼ ਨੂੰ ਦੇ ਦਿੰਨੇ ਕੁਛ ਖਾਣ ਪੀਣ ਨੂੰ। ਆਇਆ ਸਕੂਲੋਂ ਅਜੇ ਹੁਣੇ ਹੀ ਇਹਨੂੰ ਤੇ ਆ ਗਿਆ। ਮੈਂ ਸਵੇਰ ਦਾ ਅੱਜ ਮਤਲਬ ਬਹਿ ਕੇ ਨਹੀਂ ਵੇਖਿਆ ਹੈਗਾ, ਲੇਟ ਕੇ ਨਹੀਂ ਵੇਖਿਆ। ਹੁਣ ਨਮਿਸ਼ ਆ ਗਿਆ, ਹੁਣ ਇੱਕ ਘੰਟਾ ਹੈਗਾ ਤਿੰਨ ਤੋਂ ਚਾਰ ਵਜੇ ਤੱਕ ਕਿ ਮੈਂ ਹੁਣ ਨਾ ਬਹੂੰਗੀ, ਲੇਟੂੰਗੀ ਤੇ ਫਿਰ ਇਹਨੇ ਟਿਊਸ਼ਨ ਤੇ ਚੱਲ ਜਾਣਾ। ਤੇ ਉਹ ਲੱਗੇ ਸੀ ਨਾ ਮਜ਼ਦੂਰ ਲੱਗੇ ਸੀ, ਫਿਰ ਤੁਹਾਨੂੰ ਪਤਾ ਲੇਟਿਆ ਨਹੀਂ ਜਾਂਦਾ ਹੈਗਾ ਹਨਾ। ਤੇ ਮੈਂ ਬੈਠੀ ਰਹੀ ਸਾਹਮਣੇ, ਤੇ ਇਸ ਕਰਕੇ ਨਾ ਉਹ ਹੁਣ ਮੈਂ ਥੋੜ੍ਹੀ ਦੇਰ ਲੇਟੂੰਗੀ, ਫਿਰ ਇਹਨੂੰ ਟਿਊਸ਼ਨ ਤੇ ਛੱਡਣ ਜਾਊਂਗੀ। ਲਓ ਜੀ, ਇੱਥੇ ਟਾਇਲਾਂ ਟੋਲ ਤੋੜਨ ਵਾਲਾ ਵੀ ਕੰਮ ਸ਼ੁਰੂ ਹੋ ਗਿਆ। ਇੱਥੇ ਨਾ ਆਵਾਜ਼ ਬੜੀ ਆਉਂਦੀ ਸੀ ਤੇ ਇਸ ਕਰਕੇ ਮੈਂ ਵਾਇਸ ਓਵਰ ਕਰਦੀ ਪਈ ਹਾਂ। ਮਸ਼ੀਨ ਨਾਲ ਤੋੜਦੇ ਪਏ ਨਾ, ਇਸ ਕਰਕੇ ਇਹਦੀ ਆਵਾਜ਼ ਬਹੁਤ ਜ਼ਿਆਦਾ ਆਉਂਦੀ ਪਈ ਹੈ। ਬਹੁਤ ਹੀ ਹਾਰਡ ਟਾਇਲ ਸੀ ਇਹ ਵਾਲੀ ਲੱਥੀ। ਫਿਰ ਨਵੀਆਂ ਟਾਈਲਾਂ ਵੀ ਆ ਗਈਆਂ, ਵੇਖੋ ਤੁਹਾਡੇ ਸਾਹਮਣੇ ਹਨਾ। ਤੇ ਇੱਥੇ ਟਾਈਗਰ ਦੀ ਬੜੀ ਆਵਾਜ਼ ਸੀ, ਇਸ ਕਰਕੇ ਮੈਨੂੰ ਵਾਇਸ ਓਵਰ ਕਰਨੀ ਪਈ। ਇੱਥੇ ਵੀ ਇਹ ਇਹ ਟਾਈਲਾਂ ਆਈਆਂ ਨਾ, ਇਹਨਾਂ ਨੂੰ ਵਾਪਸ ਕਰਕੇ ਫੇਰ ਅਜੇ ਦੂਜੀਆਂ ਟਾਈਲਾਂ ਆਉਣੀਆਂ, ਕਿਉਂਕਿ ਇਹ ਨਾ ਬਹੁਤ ਵੱਡੀਆਂ ਟਾਈਲਾਂ ਆ ਗਈਆਂ। ਉਹ ਕਹਿੰਦੇ ਮਤਲਬ ਇਹ ਕੰਧ ਦੇ ਨਾਲ ਨਹੀਂ ਚਿਪਕਦੀਆਂ ਹੈਗੀਆਂ, ਇਸ ਕਰਕੇ ਇਹਨਾਂ ਨੂੰ ਜਿਹੜਾ ਵਾ ਰਿਟਰਨ ਕਰਨਾ ਵਾ। ਤੇ ਇੱਥੇ ਹੈਗਾ ਜੀ ਅਗਲੇ ਦਿਨ ਦਾ ਇਹ, ਕਿਉਂਕਿ ਉੱਦਣ ਨਾ ਬਹੁਤ ਰਾਤੀ ਰਾਤ ਪੈ ਗਈ ਸੀ, ਇਸ ਕਰਕੇ ਕੰਟੀਨਿਊ ਨਹੀਂ ਹੋ ਪਾਇਆ ਵਲੌਗ। ਅਤੇ ਅਗਲੇ ਦਿਨ ਦਾ ਮੋਰਨਿੰਗ ਦਾ ਵਲੌਗ। ਅਤੇ ਇੱਥੇ ਸਵੇਰੇ ਸਵੇਰੇ ਮੈਂ ਕਿਹਾ ਪਹਿਲਾਂ ਨਾ ਨਮਿਸ਼ ਨੂੰ ਤਿਆਰ ਕੀਤਾ, ਸਕੂਲ ਵਗੈਰਾ ਹੈ ਨਾ, ਰੈਡੀ ਵਗੈਰਾ ਕੀਤਾ, ਅਤੇ ਫਿਰ ਮੈਂ ਕਿਹਾ ਚੱਲ ਛੱਤ ਧੋ ਲੈਂਦੀ ਹਾਂ ਨਾ। ਛੱਤ ਇੰਨਾ ਜ਼ਿਆਦਾ ਖਲਾਰਾ ਪਾਇਆ ਸੀ ਟਾਈਗਰ ਨੇ, ਬਹੁਤ ਹੀ ਜ਼ਿਆਦਾ, ਮਤਲਬ ਉਹ ਨਾ ਬੱਚਿਆਂ ਵਾਂਗੂ ਕਰਦਾ, ਮਿੱਟੀ ਗਮਲਿਆਂ 'ਚੋਂ ਕੱਢ ਦਿੰਦਾ, ਪੌਦੇ ਖਰਾਬ ਕਰ ਦਿੰਦਾ, ਗਮਲੇ ਤੋੜ ਦਿੰਦਾ, ਬਹੁਤ ਜ਼ਿਆਦਾ ਖਲਾਰਾ ਪਾਉਂਦਾ। ਇਹਨੇ ਪਿੱਛੇ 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 ਰਹਿਣਾ ਵਾ ਕਿ ਜੋ ਤੁਸੀਂ ਕੰਮ ਕਰਦੇ ਹੋ ਮੈਂ ਵੀ ਕੰਮ ਕਰਨਾ, ਮਤਲਬ ਮੈਂ ਵੀ ਉਹਦੇ ਵਿੱਚ ਹਿੱਸਾ ਪਾਉਣਾ ਵਾ। ਅਤੇ ਇੱਥੇ ਜਿਹੜੀਆਂ ਵੀ ਚੀਜ਼ਾਂ ਮੈਂ ਉੱਪਰ ਰੱਖਦੀ, ਸਾਰੀਆਂ ਥੱਲੇ ਰੱਖੀ ਜਾਂਦਾ ਸੀ। ਅਤੇ ਗਮਲਿਆਂ ਨੂੰ ਪਹਿਲਾਂ ਮੈਂ ਪਾਣੀ ਦਿੱਤਾ। ਮੈਂ ਕਿਹਾ ਇਹਨਾਂ ਦੀ ਕੰਡੀਸ਼ਨ ਬਹੁਤ ਹੀ ਖਰਾਬ ਹੋ ਗਈ ਆ, ਮਿਸਤਰੀਆਂ ਦੇ ਚੱਕਰ 'ਚ ਇਹਨਾਂ ਵੱਲ ਧਿਆਨ ਹੀ ਨਹੀਂ ਦਿੱਤਾ ਜਾਂਦਾ ਹੈਗਾ, ਮਤਲਬ ਕਿ ਪੌਦਿਆਂ 'ਚ ਹੈ ਨਾ। ਅਤੇ ਇੱਥੇ ਮੈਂ ਛੱਤ ਧੋਤੀ ਇੱਦਾਂ ਹੀ ਬਾਲਟੀਆਂ ਨਾਲ ਪਾਣੀ ਪਾ ਪਾ ਕੇ। ਬਹੁਤ ਹੀ ਜ਼ਿਆਦਾ ਨਾ ਮਿੱਟੀ ਕੱਢੀ ਹੋਈ ਸੀ ਟਾਈਗਰ ਨੇ ਗਮਲਿਆਂ ਦੇ ਵਿੱਚੋਂ, ਅਤੇ ਉਹ ਫਿਰ ਮੈਂ ਨਾ ਮੈਂ ਪਾਈ ਨਹੀਂ ਵਿੱਚ, ਮੈਂ ਸਾਰੀ ਨਾ ਇੱਦਾਂ ਫਿਰ ਬਾਲਟੀਆਂ ਪਾ ਪਾ ਕੇ ਗਮਲਿਆਂ ਦੇ ਪਿੱਛੋਂ ਸਾਰਾ ਜਿਹੜਾ ਸੀ ਕੂੜਾ ਜਿਹੜਾ ਕੱਢਿਆ ਅਤੇ ਇੱਦਾਂ ਮੈਂ ਧੋ ਦਿੱਤਾ। ਅਤੇ ਅੱਜ ਮੇਰਾ ਇਰਾਦਾ ਸੀ, ਮਤਲਬ ਥੱਲੇ ਨਾ ਮਿਸਤਰੀ ਲੱਗੇ ਹੋਏ, ਅਤੇ ਮੈਂ ਕਿਹਾ ਉੱਪਰ ਵੀ ਗੀਜ਼ਰ ਲੱਗਾ ਹੋਇਆ ਸਾਡਾ ਵੱਡਾ ਹੈ ਨਾ, ਮੈਂ ਕਿਹਾ ਅੱਜ ਉੱਪਰ ਵਾਲਾ ਚਲਾਉਂਦੇ ਹਾਂ, ਨਾਲੇ ਚਾਲੂ ਕਰਾਂਗੇ ਹੈ ਨਾ ਬਾਥਰੂਮ, ਅਤੇ ਫੇਰ ਹੀ ਇਹ ਨਾ ਸਾਫ਼ ਲੱਗੂਗਾ, ਕੰਡੀਸ਼ਨ ਇਹਦੀ ਚੰਗੀ ਹੋਊਗੀ। ਮੈਂ ਕਿਹਾ ਚਲੋ ਅੱਜ ਸ਼ੁਰੂਆਤ ਕਰਦੇ ਹਾਂ ਹੈ ਨਾ। ਅਤੇ ਇੱਥੇ ਮੇਰਾ ਥੱਲੇ ਵੀ ਧਿਆਨ ਸੀ ਅਤੇ ਉੱਪਰ ਵੀ ਧਿਆਨ ਸੀ ਕਿ ਮੈਂ ਨਾ ਜਲਦੀ ਜਲਦੀ ਜਿਹੜਾ ਉਹ ਕੰਮ ਫਿਨਿਸ਼ ਕਰ ਲਾਂ, ਪਰ ਜਲਦੀ ਨਾਲ ਕਿੱਥੋਂ ਹੁੰਦਾ ਹੈ, ਅਤੇ ਹੌਲੀ ਹੌਲੀ ਹੁੰਦਾ ਹੈ ਨਾ। ਅਤੇ ਇੱਦਾਂ ਮੈਂ ਸਾਰੇ ਮਿੱਟੀ ਵਗੈਰਾ ਕੱਢ ਦਿੱਤੀ ਸਾਰੇ, ਅਤੇ ਪੌੜੀਆਂ ਦੇ ਵਿੱਚ ਬਹੁਤ ਖਲਾਰਾ ਪੈ ਗਿਆ, ਅਤੇ ਥੱਲੇ ਸੀਮਟ ਰੱਖਿਆ ਸੀ, ਉਹ ਨਾ ਮਾੜਾ ਜਿਹਾ ਗਿੱਲਾ ਹੋ ਗਿਆ, ਫਿਰ ਉਹਨੂੰ ਪਿੱਛੇ ਕੀਤਾ ਜਾ ਕੇ ਬੋਰੀਆਂ ਨੂੰ, ਅਤੇ ਫਿਰ ਮੈਂ ਜਿਹੜਾ ਪੌੜੀਆਂ ਵੀ ਜਿਹੜੀਆਂ ਧੋਤੀਆਂ, ਅਤੇ ਸਾਰਾ ਬਾਥਰੂਮ ਜਿਹੜਾ ਸੀ ਨਾ ਮੈਂ ਸਾਰਾ ਕਲੀਨ ਕੀਤਾ। ਫਿਰ ਮੈਂ ਕਿਹਾ ਜਦੋਂ ਨਹਾਉਣਾ ਵਾ ਹੈ ਨਾ, ਅਤੇ ਫਿਰ ਫਿਰ ਇੱਕ ਮਿਸਤਰੀ ਗਏ, ਦੂਜੇ ਫਿਰ ਆ ਗਏ, ਪਲੰਬਰ ਵਾਲੇ ਫਿਰ ਆ ਗਏ ਮਿਸਤਰੀ, ਅਤੇ ਉਹਦੇ ਕਰਕੇ ਫਿਰ ਮੇਰਾ ਨਹਾਉਣਾ ਫਿਰ ਡਿਲੇ ਹੋ ਗਿਆ। ਅਤੇ ਇੱਕ ਗੀਜ਼ਰ ਚੱਲਦਾ ਪਿਆ ਸੀ ਪਰ ਪਾਣੀ ਨਹੀਂ ਸੀ ਆਉਂਦਾ ਪਿਆ। ਫਿਰ ਉਹ ਮਿਸਤਰੀ ਆਇਆ, ਫਿਰ ਉਹਨੇ ਜਿਹੜਾ ਸੀ ਉਹ ਟੈਪਾਂ ਵਗੈਰਾ ਠੀਕ ਕੀਤੀਆਂ ਹੈ ਨਾ, ਅਤੇ ਫਿਰ ਜਾ ਕੇ ਠੀਕ ਹੋਇਆ। ਇਹ ਟੈਪ ਜਿਹੜੀ ਆ ਉਹ ਵੀ ਆਪਾਂ ਨਵੀਆਂ ਲਵਾਵਾਂਗੇ, ਉੱਪਰ ਵਾਲੀਆਂ ਵੀ ਮੇਰਾ ਇਰਾਦਾ ਚੇਂਜ ਕਰਾ ਦਈਏ, ਥੱਲੇ ਵਾਲੀਆਂ ਤਾਂ ਚਲੋ ਟੋਟਲੀ ਸਾਰਾ ਕੁਝ ਹੀ ਚੇਂਜ ਹੋਣਾ ਵਾ ਹੈ ਨਾ, ਇਸ ਕਰਕੇ। ਅਤੇ ਇੱਥੇ ਮੈਂ ਬਾਥਰੂਮ ਐਨ ਕਲੀਨ ਕਰਤਾ ਸਾਰਾ, ਹੈ ਵਾਈਟ ਕਲਰ ਦੀ, ਮਤਲਬ ਇਹਨੂੰ ਥੋੜ੍ਹਾ ਜਿਹਾ ਵੀ ਕਲੀਨ ਕਰੋ ਨਾ, ਝਾੜੂ ਵੀ ਮਾਰੋ ਤਾਂ ਐਨ ਕਲੀਨ ਹੋ ਜਾਂਦਾ ਵਾ। ਇਹ ਇੰਨਾ ਜ਼ਿਆਦਾ ਉੱਪਰ ਜਿਹੜਾ ਉਹ ਖਲਾਰਾ ਨਹੀਂ ਹੈਗਾ ਇਹਦਾ। ਅਤੇ ਹੁਣ ਜਿੱਦਾਂ ਸਰਦੀਆਂ ਵਗੈਰਾ ਵਾ, ਆਪਾਂ ਉੱਪਰ ਹੀ ਜਿਹੜਾ ਰਿਹਾ ਕਰਨਾ ਮੋਸਟਲੀ ਹੈ ਨਾ, ਥੱਲੇ ਕੰਮ ਹੋ ਗਿਆ ਤਾਂ ਉੱਪਰ ਹੀ ਰਿਹਾ ਕਰਨਾ, ਉੱਪਰ ਹੀ ਮਤਲਬ ਨਹਾ ਧੋ ਲਿਆ ਜਾਂ ਵਾਸ਼ ਬੇਸ਼ਨ ਵੀ ਉੱਪਰ ਹੀ ਇੱਕ ਲਵਾਵਾਂਗੇ, ਅਤੇ ਸਾਰਾ ਕੁਛ ਮਤਲਬ ਕੱਪੜੇ ਸੁੱਕਣੇ ਵੀ ਉੱਪਰ ਪੈਣੇ ਆ, ਉੱਪਰ ਤੈਅ ਕਰ ਲਿਆ ਕਰਨੇ ਆ ਧੁੱਪੇ ਹੀ। ਅੱਜ ਕੱਲ੍ਹ ਜਿਹੜਾ ਉਹ ਸਾਰਾ ਕੰਮ ਹੋਇਆ ਕਰਨਾ ਹੈ ਨਾ, ਦੋ ਤਿੰਨ ਮਹੀਨੇ ਜਿਹੜੇ ਵੀ ਹੈਗੇ ਨਾ, ਦਸੰਬਰ ਜਨਵਰੀ ਤੁਹਾਨੂੰ ਪਤਾ ਜ਼ਿਆਦਾ ਠੰਡ ਪੈਂਦੀ ਹੈ, ਜਦੋਂ ਵੀ ਧੁੱਪ ਨਿਕਲੀ ਤਾਂ ਆਪਾਂ ਉੱਪਰ ਹੀ ਹੋਇਆ ਕਰਨਾ ਵਾ, ਨਹੀਂ ਤਾਂ ਜਨਵਰੀ 'ਚ ਮੋਸਟਲੀ ਨਹੀਂ ਨਿਕਲਦੀ ਹੈ ਨਾ, ਦਸੰਬਰ ਐਂਡ 'ਚ ਜਦੋਂ ਵੱਡੇ ਦਿਨ ਸ਼ੁਰੂ ਹੁੰਦੇ। ਅੱਛਾ ਆਂਟੀ।
ਆਹ ਵੇਖੋ, ਵਾਸ਼ ਬੇਸਿਨ ਲੱਥ ਗਿਆ, ਲਾ ਤਾ, ਮਿਸਤਰੀ ਆ ਗਏ ਫੇਰ। ਤੇ ਸੀਮਟ ਪਿਆ ਉੱਧਰ। ਤੇ ਵਾਸ਼ ਬੇਸਿਨ ਜਿਹੜਾ ਉਹ ਵੀ ਨਵਾਂ ਲੱਗੂਗਾ ਤੇ ਟੂਟੀਆਂ ਵੀ ਨਵੀਆਂ ਲੱਗਣਗੀਆਂ, ਸਾਰਾ ਕੁਝ ਜਦੋਂ ਲੱਗ ਜਾਏਗਾ ਫਿਰ ਮੈਂ ਤੁਹਾਨੂੰ ਵਿਖਾਉਂਗੀ ਨਾਲ ਨਾਲ, ਹੈ ਨਾ, ਅਪਡੇਟ ਦਊਂਗੀ। ਤੇ ਸਵੇਰ ਦੀ ਮੈਂ ਨਹਾਉਣ ਨਹਾਉਣ ਕਰਦੀ ਸੀ, ਨਹੀਂ ਨਹਾਤਾ ਗਿਆ ਕਿਉਂਕਿ ਹੁਣ ਮਿਸਤਰੀ ਆ ਗਿਆ। ਤੇ ਜਦੋਂ ਇਹ ਜਾਣਗੇ ਆਪਣਾ ਕੰਮ ਕਰਕੇ ਪਲੰਬਰ, ਤੇ ਫਿਰ ਮੈਂ ਨਹਾਉਂਗੀ। ਓਨਾ ਚਿਰ ਨਾ ਮੇਰਾ ਇਰਾਦਾ ਮੈਂ ਨਾ ਮਹਿੰਦੀ ਲਾ ਲਾਂ, ਤੇ ਮੈਂ ਮਹਿੰਦੀ ਲਾਉਣ ਲੱਗੀ। ਉੱਦਾਂ ਸਾਰਾ ਮੈਂ ਕੰਮ ਜਿਹੜਾ ਕਰ ਲਿਆ, ਅੰਦਰ ਕਮਰੇ ਪੂਰੇ ਸਫਾਈ ਕਰ ਲਈ ਮੈਂ, ਬਰਾਂਡੇ ਦੀ ਵੀ ਕਰ ਲਈ। ਮੈਂ ਕਿਹਾ ਵਿਹੜੇ ਦੀ ਤੇ ਚਲੋ ਹੈ ਨਾ ਇੱਦਾਂ ਹੀ ਚੱਲਦਾ ਰਹਿਣਾ ਹੁਣ। ਤੇ ਅੰਦਰ ਮੈਂ ਝਾੜ ਪੂੰਝ ਕਰ ਲਈ, ਸਾਰਾ ਕੁਝ ਕਰ ਲਿਆ, ਬਸ ਇੱਕ ਨਹਾਉਣਾ ਬਾਕੀ ਰਹਿ ਗਿਆ ਕਿਉਂਕਿ ਕੱਲ੍ਹ ਵੀ ਮਿਸਤਰੀ ਆ ਗਏ, ਕੱਲ੍ਹ ਵੀ ਨਹਾਤਾ ਨਹੀਂ ਗਿਆ। ਤੇ ਅੱਜ ਮੇਰਾ ਇਰਾਦਾ ਹੈ ਨਾ ਉੱਪਰ ਗੀਜ਼ਰ ਜਿੱਦਾਂ ਚਲਾਇਆ ਸੀ ਤੇ ਉੱਪਰ ਜਾ ਕੇ ਉਹ ਫਿਰ ਨਹਾਵਾਂਗੇ। ਤੇ ਲਓ ਜੀ, ਇੱਥੇ ਆ ਮੈਂ ਨਹਾ ਧੋ ਕੇ ਆ ਗਈ ਸੀ, ਉੱਪਰ ਹੀ ਨਹਾ ਲਿਆ। ਤੇ ਚਲੋ ਜੀ, ਉੱਪਰ ਮੈਂ ਨਾ ਥੋੜ੍ਹਾ ਬਹੁਤਾ ਜਿਹੜਾ ਸਮਾਨ ਲਿਆਉਣਾ ਸੀ ਥੱਲੇ ਉਹ ਲਿਆਂਦਾ ਤੇ ਰੋਟੀ ਵਗੈਰਾ ਜੇ ਖਾਣੀ ਸੀ, ਚਲ ਮੈਂ ਕਿਹਾ ਪਹਿਲਾਂ ਪਾਣੀ ਪੀ ਲੈਂਦੀ ਹੈ ਨਾ, ਪਾਣੀ ਦੀ ਤਰੇਹ ਬਹੁਤ ਲੱਗੀ ਸੀ। ਤੇ ਫਿਰ ਮੈਂ ਇੱਥੇ ਧੁੱਪੇ ਬਹਿ ਗਈ। ਮੈਂ ਜਿਹੜੀ ਕਿ ਠੰਡ ਲੱਗਦੀ ਨਾ ਨਹਾਉਣ ਤੋਂ ਬਾਅਦ, ਭਾਵੇਂ ਗਰਮ ਪਾਣੀ ਨਾਲ ਨਹਾ ਲਓ, ਭਾਵੇਂ ਠੰਡੇ ਨਾਲ ਨਹਾ ਲਓ, ਹੈ ਨਾ। ਤੇ ਠੰਡ ਲੱਗੀ ਤੇ ਮੈਂ ਕਿਹਾ ਚੱਲ ਨਾ ਧੁੱਪ ਸੇਕ ਲੈਂਦੇ। ਇੱਥੇ ਮੈਂ ਬਹਿ ਕੇ ਨਾਲੇ ਧੁੱਪ ਸੇਕੀ, ਨਾਲੇ ਫੋਨ ਚਲਾਇਆ ਥੋੜ੍ਹੀ ਦੇਰ। ਤੇ ਬਾਲ ਮੈਂ ਕਿਹਾ ਥੋੜ੍ਹੀ ਦੇਰ ਬਾਅਦ ਝਾੜਦੀ ਹਾਂ ਨਾ, ਪਾਣੀ ਜੇ ਸੋਖਿਆ ਜਾਵੇ ਨਾ ਫੇਰ ਆ, ਫਿਰ ਐਨ ਸੁੱਕ ਜਾਂਦੇ ਆ ਨਾ ਚੰਗੀ ਤਰ੍ਹਾਂ। ਇੱਥੇ ਟਾਈਗਰ ਨੂੰ ਮੈਂ ਬੁਲਾ ਲਿਆ, ਮੈਂ ਕਿਹਾ ਚੱਲ ਇਹਨੇ ਥੱਲੇ ਨਾ ਬੈਠੇ ਰਹਿਣਾ ਛਾਵੇਂ ਹੀ, ਤੇ ਇਹਨੂੰ ਵੀ ਬੁਲਾਵਾਂ ਉੱਪਰ ਜਰੀ ਕਿ ਨਾ ਮੇਰੇ ਲਾਗੇ ਬੈਠਾ ਰਹੇ। ਇੱਦਾਂ ਮੈਂ ਇਕੱਲੀ ਬੈਠੀ ਰਹਿੰਦੀ ਹਾਂ ਤੇ ਇੱਦਾਂ ਚੱਲ ਇਹਦਾ ਬੜਾ ਆਸਰਾ ਹੁੰਦਾ ਨਾ, ਕੋਈ ਆਵੇ ਤਾਂ ਵੀ ਪਤਾ ਲੱਗ ਜਾਂਦਾ ਵਾ ਤੇ ਉੱਦਾਂ ਵੀ ਚੱਲ ਬੈਠਾ ਰਹਿੰਦਾ ਨਾ ਮੇਰੇ ਲਾਗੇ। ਤੇ ਇੱਥੇ ਮੈਂ ਨਾਈਟ ਸੂਟ ਪਾ ਲਿਆ ਸੀ ਗਰਮ ਹੀ, ਤੇ ਅੱਜ ਨਾ ਬੜਾ ਵਧੀਆ ਜਿਹਾ ਲੱਗਣ ਡਿਆ ਸੀ। ਤੇ ਇੱਥੇ ਮੈਂ ਥੋੜ੍ਹੀ ਦੇਰ ਧੁੱਪ ਸੇਕੂੰਗੀ, ਮਤਲਬ ਧੁੱਪ ਇੰਨੀ ਜ਼ਿਆਦਾ ਸੀ ਨਾ, ਧੁੱਪ ਮਤਲਬ ਬੈਠਾ ਨਹੀਂ ਜਾਂਦਾ ਹੈਗਾ, ਉਹ ਹਿਸਾਬ ਸੀ। ਮੈਂ ਚੱਲ ਥੋੜ੍ਹੀ ਦੇਰ ਸੇਕ ਲੈਂਦੀ ਧੁੱਪ, ਮੁੜ ਕੇ ਥੱਲੇ ਜਾਣਾ, ਥੱਲੇ ਬਹਿਣ ਨੂੰ ਦਿਲ ਨਹੀਂ ਕਰਦਾ ਹੈਗਾ, ਠੰਡੀਰ ਬੜੀ ਕਮਰਿਆਂ 'ਚ।
ਹੁਣ ਮੈਂ ਹੋਈ ਫਰੀ, ਬਹੁਤ ਸਾਰਾ ਕੰਮ ਕੀਤਾ। ਰਾਤ ਦੀ ਨਾ ਮੇਰੇ ਲੱਕ 'ਚ ਪੀੜ ਨਿਕਲੀ ਆ ਬਹੁਤ ਜ਼ਿਆਦਾ ਤੇ ਢਿੱਡ 'ਚ ਵੀ ਨਾ ਵੱਖੀ 'ਚ ਪੀੜ ਹੁੰਦੀ ਪਈ ਆ, ਪਰ ਫਿਰ ਵੀ ਮੈਂ ਲੱਗੀ ਹੋਈ ਹਾਂ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਹੈ ਨਾ। ਤੇ ਉਤਾਰ ਚੜ੍ਹਾਅ ਇੱਦਾਂ ਚੱਲਦੇ ਰਹਿੰਦੇ ਆ। ਤੇ ਲੱਕ ਦਾ ਇੰਨਾ ਬੁਰਾ ਹਾਲ ਆ ਨਾ, ਕੋਈ ਹਿਸਾਬ ਨਹੀਂ। ਮੈਂ ਚੁੰਨੀ ਗੋਲ ਕਰਕੇ ਨਾ ਫਿਰ ਲੱਕ ਥੱਲੇ ਰੱਖ ਕੇ ਫਿਰ ਮੈਂ ਸੌਂਦੀ ਹਾਂ। ਤੇ ਇੱਦਾਂ ਹੀ ਬਸ ਅੱਜ ਦਾ ਹੋ ਗਈ ਆ, ਮੇਰੇ ਖਿਆਲ ਬਾਰਾਂ ਵੱਜ ਚੁੱਕੇ ਆ। ਇਹ ਤੋਂ ਅੱਗੇ ਜਿਹੜਾ ਵਲੋਗ ਉਹ ਆਪਾਂ ਅਗਲੀ ਵੀਡੀਓ 'ਚ ਸ਼ੇਅਰ ਕਰਾਂਗੇ। ਤੇ ਠੀਕ ਆ ਜੀ। ਤੇ ਲਓ ਜੀ, ਇੱਥੇ ਧੋ ਲਿਆ ਮੈਂ ਸਿਰ, ਮਹਿੰਦੀ ਵੀ ਉਤਰ ਗਈ। ਧੁੱਪ ਅੱਜ ਬਹੁਤ ਵਧੀਆ ਲੱਗੀ ਆ, ਵੇਖੋ ਧੁੱਪ ਬਹੁਤ ਵਧੀਆ ਲੱਗੀ। ਤੇ ਮੈਂ ਇੱਥੇ ਨਾ ਚੇਅਰ ਰੱਖ ਲਈ ਤੇ ਮੈਂ ਕਿਹਾ ਇੱਥੇ ਬਹਿੰਦੇ ਹਾਂ, ਹਨਾ, ਧੁੱਪ ਸੇਕਦੇ ਹਾਂ, ਥੋੜ੍ਹੀ ਜਿਹੀ ਵਿਟਾਮਿਨ ਡੀ ਲੈਂਦੇ ਹਾਂ। ਤੇ ਇੱਥੇ ਮੈਂ ਬਹਿ ਗਈ ਤੇ ਵਲੌਗ ਨੂੰ ਕਰਦੇ ਹਾਂ ਜੀ ਐਂਡ। ਇਹ ਤੋਂ ਅੱਗੇ ਆਪਾਂ ਵਲੌਗ ਕੰਟੀਨਿਊ ਕਰਾਂਗੇ, ਜੋ ਵੀ ਹੋਊਗਾ ਤੁਹਾਡੇ ਨਾਲ ਸ਼ੇਅਰ ਕਰੂੰਗੀ, ਅਪਡੇਟ ਦਵਾਂਗੇ। ਤੇ ਇੱਥੇ ਗਲੀ ਦੇ ਕੋਲ ਹੀ ਸਾਡਾ ਘਰ ਆ, ਇਸ ਕਰਕੇ ਆਵਾਜ਼ਾਂ ਬਹੁਤ ਆਉਂਦੀਆਂ ਵਾ, ਮੋਟਰਸਾਈਕਲ, ਸਕੂਟਰ, ਹਨਾ, ਇੱਦਾਂ ਕਾਰਾਂ ਦੀਆਂ ਬਹੁਤ ਆਵਾਜ਼ਾਂ ਆਉਂਦੀਆਂ। ਤੇ ਜੀ ਵਲੌਗ ਨੂੰ ਕਰਦੇ ਹਾਂ ਐਂਡ। ਤੇ ਵਲੌਗ ਚੰਗਾ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਮਿਲਦੇ ਹਾਂ ਅਗਲੇ ਵਲੌਗ 'ਚ, ਤਦ ਤੱਕ ਲਈ ਬਾਏ ਬਾਏ।